ਬਹੁਤ ਬਹੁਤ ਧੰਨਵਾਦ। ਦਿਲ ਦੀਆਂ ਗਹਿਰਾਈਆਂ ਚੋਂ ਬਹੁਤ ਬਹੁਤ ਮਿਹਰਬਾਨੀ। ਇੰਨਾ ਮਾਨ ਸਨਮਾਨ ਇਸ ਜੰਗਲ ਬੀਆਬਾਨ 'ਚ ਤੁਸੀਂ ਦਿੱਤਾ। ਸਭ ਤੋਂ ਪਹਿਲਾਂ ਮੇਰੇ ਵੱਲੋਂ ਫਤਿਹ ਦੀ ਸਾਂਝ ਪਾਈ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਕੋਈ ਪੋਲੀਟੀਕਲ ਪ੍ਰੋਗਰਾਮ ਨਹੀਂ ਹੈਗਾ ਇਹ। ਇਹ ਕੋਈ ਰਾਜਨੀਤਿਕ ਪ੍ਰੋਗਰਾਮ ਨਹੀਂ ਹੈਗਾ ਵੀ ਉੱਥੇ ਮੁੱਖ ਮੰਤਰੀ ਆਇਆ ਸੀ, ਉੱਥੇ ਨਾਅਰੇ ਲੱਗੇ ਸੀ, ਉੱਥੇ ਇਹ ਉਹ ਬਹੁਤ ਛੋਟੀਆਂ ਗੱਲਾਂ ਨੇ। ਤੁਸੀਂ ਜਿਹੜੀ ਜ਼ਿੰਮੇਵਾਰੀ ਦੇਤੀ, ਉਹ ਤੋਂ ਬਾਅਦ ਜ਼ਿੰਮੇਵਾਰੀ ਨਿਭਾਉਣ ਦਾ ਕੰਮ ਹੈ। ਮੈਂ ਜਦੋਂ ਕਲਾਕਾਰ ਦੇ ਤੌਰ ਤੇ ਉਧਰੋਂ ਮਲੋਟ ਵੱਲੋਂ, ਗਿੱਦੜ, ਉਧਰੋਂ ਆਪਣਾ ਫਾਜ਼ਿਲਕਾ ਵੱਲੋਂ, ਪੰਨੀ ਵਾਲੇ ਤੋਂ, ਕਦੇ ਅਬੋਹਰ ਤੋਂ ਸ਼ੋਅ ਸ਼ੂ ਕਰਕੇ ਆਉਂਦਾ ਸੀ, ਤਾਂ ਦੋ ਨਹਿਰਾਂ ਦੇ ਨੇੜੇ ਰੁਕ ਜਾਂਦੇ ਸੀ, ਰੋਟੀ ਰੂਟੀ ਖਾ ਲਈਏ। ਤਾਂ ਦੋ ਨਹਿਰਾਂ ਮੈਂ ਦੇਖਦਾ ਸੀ। ਮੈਂ ਉਦੋਂ ਰਾਜਨੀਤੀ 'ਚ ਨਹੀਂ ਸੀਗਾ, ਪਰ ਮੇਰੇ ਦੋਸਤ ਮਿੱਤਰ ਅਫਸਰ ਜਿਹੜੇ ਸੀ, ਉਹ ਸਿੰਚਾਈ ਵਿਭਾਗ 'ਚ ਸੀਗੇ। ਮੈਂ ਉਹਨਾਂ ਨੂੰ ਪੁੱਛਦਾ ਹੁੰਦਾ ਸੀ, ਇਹ ਏਡੀਆਂ ਵੱਡੀਆਂ ਨਹਿਰਾਂ ਜਾਂਦੀਆਂ, ਇਹ ਪੰਜਾਬ 'ਚ ਕਿੱਥੇ ਕਿੱਥੇ ਫਾਇਦਾ ਹੁੰਦਾ ਹੈ? ਉਹ ਕਹਿੰਦੇ ਜਿਹੜੀ ਸਭ ਤੋਂ ਵੱਡੀ ਹੈ, ਉਹ 'ਚ 18,000 ਕਿਊਸਿਕ ਪਾਣੀ ਜਾਂਦਾ ਹੈ, ਉਹ 'ਚੋਂ ਬੱਕਰੀ ਵੀ ਨਹੀਂ ਪਾਣੀ ਪੀ ਸਕਦੀ ਪੰਜਾਬ ਦੀ, ਉਹ 'ਚੋਂ ਨਹੀਂ ਕੱਢ ਸਕਦੇ ਜੀ ਆਪਾਂ, ਪੈ ਆ ਜਾਂਦੀ। ਪੁਰਾਣੇ ਸਮਝੌਤੇ ਹੋ ਗਏ ਜੀ ਨਹਿਰੂ ਵੇਲੇ। ਠੀਕ ਹੈ ਜੀ। ਜਿਹੜੀ ਨਾਲ ਜਾਂਦੀ ਹੈ ਜੀ, ਕਹਿੰਦੇ ਉਹ ਆਪਣੀ ਹੈ, ਉਹਦਾ ਨਾਮ ਹੈ ਸਰਹੰਦ ਫੀਡਰ, 5000 ਕਿਊਸਿਕ ਪਾਣੀ ਜਾਂਦਾ ਹੈ। ਪਰ ਕਿਉਂਕਿ ਇੱਧਰਲੇ ਪਾਸੇ ਵਾਲੇ ਲੋਕ, ਜਿਹੜੇ ਗਿੱਦੜਬਾਹੇ ਪਾਸੇ ਵਾਲੇ ਲੋਕ, ਉਹਨਾਂ ਨੂੰ ਵੀ ਪਾਣੀ ਚਾਹੀਦਾ, ਇਸ ਕਰਕੇ ਵੱਡੇ ਵੱਡੇ ਪੰਪ ਲਾ ਕੇ ਉਸ ਨਹਿਰ ਦੇ ਵਿੱਚੋਂ ਇੱਧਰ ਨੂੰ ਪਾਣੀ ਸੁੱਟਦੇ ਆ ਜੀ, ਕਿਉਂਕਿ ਵਿਚਾਲੇ ਵਾਲੀ ਨਹਿਰ ਚੋਂ ਪਾਣੀ ਨਹੀਂ ਕੱਢ ਸਕਦੇ। ਅੱਛਾ ਯਾਰ, ਹੁਣ ਮੈਂ ਤਾਂ ਕਦੇ ਸੋਚਿਆ ਨਹੀਂ ਸੀਗਾ ਵੀ ਮੈਂ ਇਸ ਪੱਧਰ ਤੇ ਤੁਸੀਂ ਮੈਨੂੰ ਪਹੁੰਚਾ ਦੋਗੇ, ਪਰ ਮੈਂ ਕਿਹਾ ਯਾਰ ਇਹ ਗਲਤ ਗੱਲ ਹੈ, ਸਾਡਾ ਪਾਣੀ ਹੈ, ਅਸੀਂ ਹੀ ਆਪਦਾ ਪਾਣੀ ਚੱਕ ਕੇ ਇੱਧਰ ਨੂੰ ਜਿਵੇਂ ਚੋਰੀਓਂ ਚੱਕਣਾ ਹੋਵੇ ਐਦਾਂ ਕਰ ਰਹੇ ਹਾਂ ਯਾਰ।
ਕੋਈ ਗੱਲ ਨਹੀਂ। ਹੁਣ ਮੈਂ ਕਿਹਾ ਸਮਝੌਤੇ ਪੁਰਾਣੇ ਕਰ ਲਏ ਉਹਨਾਂ ਨੇ। ਜਿੱਦੇ ਕਿਤੇ ਹੱਥ 'ਚ ਪੈਨ ਆ ਗਿਆ ਕੋਈ ਇਹੋ ਜਿਹਾ ਕਿ ਕਰ ਸਕਦੇ ਹੋਏ ਕੁਛ, ਤਾਂ ਇਹ ਜ਼ਰੂਰ ਕਰਨਾ ਹੈ। ਜਦੋਂ ਹੀ ਸਰਕਾਰ ਬਣੀ, ਮਹਿਕਮੇ ਵੰਡੇ, ਇਰੀਗੇਸ਼ਨ ਡਿਪਾਰਟਮੈਂਟ ਜੇ ਤੇ ਵਾਟਰ ਰਿਸੋਰਸ ਜੇ ਉਹ ਸਾਰਾ ਜਿਹੜਾ ਵੰਡੇ, ਤਾਂ ਕ੍ਰਿਸ਼ਨ ਕੁਮਾਰ ਨੂੰ ਸੈਕਟਰੀ ਲਾਤਾ। ਤੇ ਕ੍ਰਿਸ਼ਨ ਕੁਮਾਰ ਜੀ ਨੂੰ ਕਿਹਾ, ਚੁੱਪ ਕਰਕੇ ਹਰੀਕੇ ਪੱਤਣ ਤੋਂ ਇੱਧਰਲੇ ਪਾਸੇ ਇੱਕ ਨਹਿਰ ਕੱਢਣੀ ਹੈ, ਉਹਦਾ ਨਾਮ ਮਾਲਵਾ ਨਹਿਰ ਹੋਊਗਾ, ਉਹਦੀ ਗਿਣਤੀ ਮਿਣਤੀ ਸ਼ੁਰੂ ਕਰ ਦਿਓ ਇੱਧਰ ਪਾਸੇ। ਅੱਜ ਉਹ ਦਿਨ ਆ ਗਿਆ ਜਦੋਂ ਅਸੀਂ ਤੁਹਾਨੂੰ ਦੱਸ ਸਕਦੇ ਹਾਂ। ਅਸੀਂ ਤੁਹਾਨੂੰ ਦੱਸਿਆ ਨਹੀਂ ਹੁਣ ਤੱਕ, ਗਿਣਤੀਆਂ ਮਿਣਤੀਆਂ ਅਸੀਂ ਕਰੀ ਬੈਠੇ ਹਾਂ ਸਾਰੀਆਂ। ਤੁਹਾਨੂੰ ਅੱਜ ਦੱਸਣ ਲੱਗੇ ਹਾਂ, 149 ਕਿਲੋਮੀਟਰ ਲੰਬੀ ਨਹਿਰ ਹੋਊਗੀ, 50 ਫੁੱਟ ਚੌੜੀ ਹੋਊਗੀ, 12.5 ਫੁੱਟ ਡੂੰਘਾਈ ਹੋਊਗੀ, 2300 ਕਰੋੜ ਰੁਪਇਆ ਲੱਗੂਗਾ। ਕੋਈ ਗੱਲ ਨਹੀਂ, ਪਰ 2 ਲੱਖ ਕਿੱਲਾ, 2 ਲੱਖ ਏਕੜ ਨੂੰ 500 ਮੋਘੇ ਜਿਹੜੇ ਇਹਦੇ ਵਿੱਚ ਹੋਣਗੇ, ਉਹ ਪਾਣੀ ਦੇਣਗੇ ਜੀ। ਆ ਇੱਥੇ ਹੀ ਰਹੇ ਨੇ ਬਾਦਲ ਕੇ। ਉਹ ਨਹਿਰਾਂ, ਉਹ ਲੋਕੋ, ਉਹ ਨਹਿਰਾਂ ਇਹਨਾਂ ਦੇ ਖੇਤਾਂ 'ਚ ਖਤਮ ਹੋ ਜਾਂਦੀਆਂ ਨੇ ਯਾਰ। ਇਹਨਾਂ ਨੇ ਕੀ ਸੋਚਣਾ ਨਹਿਰਾਂ ਬਾਰੇ? ਇਹਨਾਂ ਨੂੰ ਕੀ ਪਤਾ ਨਹਿਰਾਂ ਬਾਰੇ ਕੀ ਹੁੰਦੀਆਂ ਨੇ? ਇਹਨਾਂ ਨੂੰ ਕੀ ਪਤਾ ਮੋਘੇ ਕੀ ਹੁੰਦੇ ਨੇ, ਜਦੋਂ ਨਹਿਰ ਹੀ ਖਤਮ ਹੋ ਜਾਂਦੀ ਹੋਵੇ ਆਪਦੇ ਘਰੇ। ਮੋਘੇ ਦਾ ਕੀ ਪਤਾ ਇਹਨਾਂ ਨੂੰ? ਅੱਜ ਉਹਨਾਂ ਦੀ ਹਿੱਕ ਤੇ ਨਹਿਰ ਬਣਨ ਲੱਗੀ ਹੈ, ਹਿੱਕ ਤੇ। ਕਦੇ ਨਹੀਂ ਸੋਚਿਆ, ਕਦੇ ਨਹੀਂ ਸੋਚਿਆ। ਚਲੋ ਸੰਗਰੂਰ ਵਾਲੇ ਆਸ ਤਾਂ ਸਾਡੇ ਬਾਰੇ ਬਾਅਦ ਸੋਚ ਲਓ, ਪਹਿਲਾਂ ਆਪਦੇ ਬਾਰੇ ਤਾਂ ਸੋਚ ਲੈਂਦੇ। ਇੱਥੇ ਮੈਂ ਸੰਗਰੂਰੋਂ ਆ ਕੇ ਤੁਹਾਡੇ ਬਾਰੇ ਸੋਚੀ ਜਾਂਦਾ ਵੀ ਨਹੀਂ ਯਾਰ, ਇਹਨਾਂ ਪਿੰਡਾਂ ਦੇ ਲੋਕਾਂ ਨੂੰ ਪਾਣੀ ਦੇਣਾ, ਔਰ ਪਾਣੀ ਵੀ ਨਹਿਰ ਦਾ ਦੇਣਾ, ਔਰ ਪਾਣੀ ਵੀ ਉੱਥੋਂ ਦੇਣਾ ਜਿੱਥੋਂ ਇੱਧਰ ਉੱਧਰ ਨੂੰ ਜਾਈ ਜਾਂਦਾ, ਪਾਕਿਸਤਾਨ ਨੂੰ ਜਾਈ ਜਾਂਦਾ, ਅਸੀਂ ਇੱਧਰ ਨੂੰ ਕਰ ਲਾਂਗੇ। ਉਹ ਕਿਹੜਾ ਲਿਖਿਆ ਹੋਇਆ ਇੰਟਰਨੈਸ਼ਨਲ ਸਮਝੌਤੇ 'ਚ? ਉਹ ਤਾਂ ਨਹੀਂ ਲਿਖਿਆ ਹੋਇਆ ਨਾ। ਬਸ 2000 ਤੋਂ ਵੱਧ, 2000 ਕਿਊਸਿਕ ਤੋਂ ਵੱਧ ਨਹਿਰ ਇੱਧਰਲੇ ਪਾਸੇ ਚੱਲੂਗੀ। ਹੁਣ ਇਹਦੇ ਕੀ ਹੋਊਗਾ? ਹੁਣ ਰਾਜਸਥਾਨ ਵਾਲੀ ਵਿਚਾਲੇ ਆ ਗਈ, ਆਲੇ ਦੁਆਲੇ ਆਪਣੀਆਂ ਨੇ ਦੋਨੇ। ਅੱਜ ਇੱਥੇ ਆਪਾਂ ਬੈਠੇ ਹਾਂ, 6 ਮਹੀਨਿਆਂ ਤੱਕ, ਕੋਈ 8 ਮਹੀਨਿਆਂ ਤੱਕ ਇੱਥੋਂ ਦੀ ਨਹਿਰ ਨਿਕਲ ਰਹੀ ਹੋਊ, ਇੱਥੋਂ ਜਾਊਗੀ ਨਹਿਰ, ਔਰ ਤੁਹਾਡੇ ਆਹ ਖੇਤਾਂ ਨੂੰ ਮੋਘੇ ਨਿਕਲ ਰਹੇ ਹੋਣ।
ਧਰਤੀ ਚੋਂ ਪਾਣੀ ਕੱਢਣਾ ਬੰਦ ਕਰੋਗੇ, ਟਿਊਬਵੈੱਲ ਬੰਦ ਕਰੋਗੇ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਗੁਰੂ ਨਾਨਕ ਸਾਹਿਬ ਦਾ ਬਚਨ ਥੋੜਾ ਬਹੁਤ ਸਿੱਧ ਕਰ ਲਾਂਗੇ ਵੀ ਸਹੀ ਹੈ। ਨਹੀਂ ਤਾਂ ਖਾਈ ਜਾਂਦੇ ਆ, ਧਰਤੀ ਨੂੰ ਵੀ ਖਾਈ ਜਾਂਦੇ ਆ, ਹਵਾ ਨੂੰ ਵੀ ਖਾਈ ਜਾਂਦੇ ਆ, ਪਾਣੀ ਨੂੰ ਵੀ ਖਾਈ ਜਾਂਦੇ ਹਾਂ। ਸੋ ਤਾਂ ਕਰਕੇ ਮੈਂ ਤੁਹਾਡੇ ਕੋਲ ਆਇਆ, ਕੋਈ ਵੀ ਰਾਜਨੀਤਿਕ ਪ੍ਰੋਗਰਾਮ ਨਹੀਂ, ਪਰ ਦੁੱਖ ਇਸ ਗੱਲ ਦਾ, ਇਹ ਤੋਂ ਪਹਿਲਾਂ ਵਾਲੇ ਜਿਹੜੇ ਰਾਜਨੀਤਿਕ ਬੰਦੇ ਸੀ ਉਹਨਾਂ ਨੇ ਕੀਤਾ ਕਿਉਂ ਨਹੀਂ? ਇਹ ਆਜ਼ਾਦੀ ਤੋਂ ਬਾਅਦ ਪਹਿਲੀ ਨਹਿਰ ਬਣਨ ਲੱਗੀ ਹੈ। ਸੋਚ ਸਕਦੇ ਹੋ, ਸੋਚ ਸਕਦੇ ਹੋ, ਐਂ ਵੋਟਾਂ ਪਾਈ ਗਏ ਪੰਥ ਨੂੰ, ਪੰਥ ਨੂੰ, ਫਲਾਨੇ ਨੂੰ, ਧਮਕੇ ਨੂੰ, ਪੰਜੇ ਨੂੰ, ਬਸ ਸਾਡਾ ਤਾਂ ਪੰਜਾ ਜੀ, ਸਾਡਾ ਤਾਂ। ਆਜ਼ਾਦੀ ਤੋਂ ਬਾਅਦ ਪਹਿਲੀ ਨਹਿਰ ਬਣਨ ਲੱਗੀ ਹੈ। 1947 ਚ ਆਜ਼ਾਦੀ ਮਿਲੀ ਸੀ, ਉਹ ਤੋਂ ਬਾਅਦ ਪਹਿਲੀ ਨਹਿਰ ਬਣਨ ਲੱਗੀ ਹੈ। ਸੋਚਿਆ ਹੀ ਨਹੀਂ ਕੁਛ, ਸਾਰੇ ਟੱਬਰ ਨੂੰ ਕਹਿ ਦੋ ਪੰਥ ਨੂੰ ਪਾਓ ਜੀ, ਨਾਲ ਲੈ ਗਿਆ ਪੰਥ ਫਿਰ ਉਹ ਜਿਹਨੂੰ ਪਾਈ ਗਏ ਆ। ਪੰਥ ਤਾਂ ਉੱਥੇ ਖੜਾ, ਪੰਥ ਦੇ ਝੰਡੇ ਤਾਂ ਝੂਲਦੇ ਰਹਿਣਗੇ, ਉਹਦੇ ਨਾਂ ਨੂੰ ਵਰਤਣ ਵਾਲੇ ਤਾਂ ਤੁਰ ਗਏ। ਸੋ ਵੀਰੋ, ਦਿਲ ਨੂੰ ਦੁੱਖ ਇਸ ਵੇਲੇ ਹੁੰਦਾ ਕਿ ਇਦੋਂ ਪਹਿਲਾਂ ਕਿਉਂ ਨਹੀਂ ਇਹ ਕੰਮ ਕੀਤੇ ਗਏ। ਠੀਕ ਹੈ, ਭਗਵੰਤ ਮਾਨ ਨੇ ਕਰਤੇ, ਤਾੜੀਆਂ ਮਾਰਤੀਆਂ, ਮੈਨੂੰ ਕੋਈ ਤਾੜੀਆਂ ਦੀ ਖੁਸ਼ੀ ਨਹੀਂ ਹੁੰਦੀ, ਮੈਨੂੰ ਦੁੱਖ ਇਸ ਗੱਲ ਦਾ ਹੁੰਦਾ ਇਦੋਂ ਪਹਿਲਾਂ ਕਿਉਂ ਨਹੀਂ ਕੰਮ ਕੀਤੇ ਗਏ। ਇਹ ਕੰਮ ਆ ਜਿਹੜਾ ਕੰਮ ਅੱਜ ਕਰਨ ਆਇਆ, ਇਹ ਕੰਮ 40 ਸਾਲ ਪਹਿਲਾਂ ਹੋ ਸਕਦਾ ਸੀ, ਕਿਉਂ ਨਹੀਂ ਕੀਤਾ ਗਿਆ? ਨਹੀਂ ਤਾਂ ਫਰਕ ਪੈਂਦਾ ਇਹਦੇ ਨਾਲ। ਮੈਨੂੰ ਤਾਂ 17.5 ਸਾਲ ਦੀ ਉਮਰ 'ਚ ਹੀ ਭਗਵੰਤ ਮਾਨ ਬਣਾਤਾ ਸੀ ਤੁਸੀਂ, ਉਦੋਂ ਬਾਅਦ ਤਾਂ ਚੜ੍ਹਾਈ ਮੇਰੀ ਹੋ ਹੀ ਨਹੀਂ ਸਕਦੀ ਜਿੰਨੀ ਚੜ੍ਹਾਈ ਤੁਸੀਂ ਮੇਰੀ ਕਰਤੀ ਪਹਿਲਾਂ ਹੀ। ਪਰ ਮੈਨੂੰ ਦੁੱਖ ਇਸ ਗੱਲ ਦਾ, ਇੱਥੇ ਬਣਿਆ ਕਿਉਂ ਨਹੀਂ ਪਹਿਲਾਂ, ਤੇ ਆਪਾਂ ਵੋਟਾਂ ਅੰਨੇ ਹੋ ਕੇ ਕਿਉਂ ਪਾਈ ਗਏ ਫਿਰ? ਹੁਣ ਫੇਰ ਆਉਣਗੇ ਤੁਹਾਡੇ ਕੋਲੇ, ਹਰੇਕ ਵੋਟਾਂ ਵਾਰੀ ਆਉਂਦੇ ਆ, ਸਾਨੂੰ ਬਚਾਓ ਜੀ। ਕਿਉਂ ਜੀ, ਤੁਹਾਨੂੰ ਕਿਉਂ ਬਚਾਈਏ ਵੀ? ਅਕਾਲੀ ਦਲ ਬਚਾ ਲਓ ਕਹਿੰਦੇ। ਲੈ ਦੱਸ, ਕਿਉਂ ਬਚਾ ਲਈਏ ਵੀ ਅਕਾਲੀ ਦਲ? ਠੇਕਾ ਲਿਆ ਸੀ ਅਕਾਲੀ ਦਲ ਬਚਾਉਣ ਦਾ? ਨਾ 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 ਨਾ, ਨਹੀਂ ਤਾਂ ਫਿਰ ਹੋਰ ਆ ਜਾਣਗੇ ਫਿਰ ਇੱਥੇ, ਅਕਾਲੀ ਦਲ ਬਚਾ ਲਓ। ਲੈ ਹੋਰ ਕੌਣ ਆ ਜਾਣਗੇ? ਭਗਵੰਤ ਮਾਨ ਹੋਰੀ ਆ ਜਾਣਗੇ ਨਾ, ਮਹਿੰਦਰ ਮਾਸਟਰ ਦਾ ਮੁੰਡਾ ਆ ਜਾਊਗਾ। ਆਹੀ ਤਾਂ ਦੁੱਖ ਹੈ ਹੁਣ। ਆ ਕੱਲ ਬੋਲੀ ਜਾਂਦੀ ਸੀ ਪਾਰਲੀਮੈਂਟ 'ਚ, राजस्थान को जाने वाले पानी की रॉयल्टी चाहिए। ਤੇ ਬੀਬਾ ਜੀ ਜਦੋਂ ਮੰਤਰੀ ਸੀ ਉਦੋਂ ਕਿੱਥੇ ਸੀ ਰਾਇਲਟੀ? ਉਹ ਤਾਂ ਕਦੇ ਬੋਲੇ ਨਹੀਂ। ਉਦੋਂ ਮੰਤਰੀ ਸੀ, ਉਦੋਂ ਨਹੀਂ ਕੋਈ ਪਾਣੀ ਪੂਣੀ ਦਾ ਚੱਕਰ। ਹੁਣ ਭਗਵੰਤ ਮਾਨ ਆ ਗਿਆ, ਹੁਣ ਸਾਰੀਆਂ ਗੱਲਾਂ ਵਾਸਤੇ ਭਗਵੰਤ ਮਾਨ ਦੋਸ਼ੀ ਹੈ। ਬਸ ਤੜਕੇ ਉੱਠ ਕੇ ਗਾਲਾਂ ਕੱਢਣ ਲੱਗ ਜਾਂਦੇ ਨੇ ਪਾਰਲੀਮੈਂਟ 'ਚ। ਮੈਨੂੰ ਬੜਾ ਵਧੀਆ ਲੱਗਿਆ, ਮੈਂ ਕਿਹਾ ਚਲੋ ਸ਼ੁਕਰ ਹੈ, ਸ਼ੁਕਰ ਹੈ ਇਹਨਾਂ ਨੂੰ ਪਾਣੀ ਪੂਣੀ ਯਾਦ ਤਾਂ ਆਇਆ, ਨਹੀਂ ਤਾਂ ਪਾਣੀ ਕਿੱਥੇ ਯਾਦ। ਨਹੀਂ ਗਾਈ ਗੱਲ ਨਹੀਂ, ਬਾਤ ਨਹੀਂ ਯਾਰ। ਲੋਕਾਂ ਨੂੰ ਬੁੱਧੂ ਬਣਾ ਕੇ ਮਿਨਿਸਟਰੀ ਲੈ ਕੇ ਅੱਜ ਲੈ ਸ਼ਰਤ ਲਾਓ ਮੇਰੇ ਨਾਲ, ਅੱਜ ਮੋਦੀ ਕਹਦੇ ਕਿ ਮੇਰੇ ਕੋਲੇ ਬੰਦੇ ਘੱਟ ਨੇ, ਮੈਨੂੰ ਇੱਕ ਸੀਟ ਚਾਹੀਦੀ ਹੈ, अकाली दल के पास वो सीट है, क्या हरसिमरत जी आप एनडीए की सपोर्ट करेंगे? ਮੈਂ ਕਿਹਾ ਜੀ ਚੱਪਲਾਂ ਨਹੀਂ ਪਾਉਣੀਆਂ ਨੇ। ਇਹ ਕੋ ਮੈਂ ਕਿਹਾ ਜੀ ਬਾਬਾ ਬਾਬਾ ਜਿਵੇਂ ਕਹੋਗੇ ਉਵੇਂ, ਜਿਵੇਂ ਕਹੋਗੇ ਉਵੇਂ, ਬਸ ਜੀ ਬਾਬਾ ਨਿਬੜ ਗਿਆ ਗੱਲ, ਨਿਬੜ ਗਈ ਗੱਲ, ਨਿਬੜ ਗਈ ਬਸ। ਇਹਨਾਂ ਨੂੰ ਪਟਾਣ ਦਾ ਉਹ ਕਿਤੇ ਬਰਮਾ ਬੁਰਮਾ ਦਾ ਕੋਈ ਖਾਲੀ ਹੋ ਜੇ ਨਾ ਕੋਈ ਸੀਟ ਵੀ ਉੱਥੇ ਬਣਾਉਣੇ ਆ ਮੰਤਰੀ, ਉੱਥੇ ਚਲੇ ਜਾਣਗੇ ਇਹ। ਇੰਨੇ ਭੁੱਖੇ ਨੇ ਕੁਰਸੀ ਦੇ, 24 ਘੰਟੇ ਕੁਰਸੀ ਕੁਰਸੀ। ਉਹ ਘਰ ਪਾ ਲਿਆ ਬਾਦਲ ਪਿੰਡ 'ਚ ਘਰ ਪਾ ਲਿਆ, ਤਿਹਾੜ ਜੇਲ੍ਹ ਤੋਂ ਉੱਚੀਆਂ ਕੰਧਾਂ ਨੇ। ਕਾਹਦਾ ਖਤਰਾ ਹੈ ਬਈ? ਖਤਰਾ ਕਾਹਦਾ? 25 ਸਾਲ ਰਹੇ ਹੋ ਮੁੱਖ ਮੰਤਰੀ, ਲੋਕ ਤਾਂ ਪਿਆਰ ਹੀ ਇੰਨਾ ਕਰਦੇ ਹੋਣਗੇ, ਖਤਰਾ ਕਾਹਦਾ ਉੱਥੇ? ਉਹ ਲਾ ਲਏ ਏਡੇ ਏਡੇ ਦਰਵਾਜ਼ੇ ਚਿਣ ਲਏ ਵੀ ਅੰਦਰ ਨਾ ਕੋਈ ਵੜ ਜੇ। ਉੱਥੇ ਕਾਂ ਕਿਤੇ ਗਲਤੀ ਨਾਲ ਬਨੇਰੇ ਤੇ ਬਹਿ ਜੇ, ਦੋਨੇ ਲੱਤਾਂ ਟੁੱਟ ਜਾਂਦੀਆਂ ਕਾਂ ਦੀਆਂ, ਤਿਲਕ ਜਾਂਦਾ ਨਾ। ਇਟਲੀ ਤੋਂ ਲਿਆਂਦਾ ਮਾਰਬਲ, ਕਿੱਥੋਂ ਆਇਆ ਮਾਰਬਲ ਇਹ? ਆਪਣਾ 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 ਖੂਨ ਆ ਉਹ, ਮਾਰਬਲ ਨਹੀਂ ਹੈਗਾ, ਆਪਣਾ ਖੂਨ ਹੈ। ਇੱਕ ਚੰਡੀਗੜ੍ਹ ਪਾਈ ਬੈਠੇ ਆ ਸੁੱਖ ਵਿਲਾਸ, ਉਦੋਂ ਤਾਂ ਮੈਂ ਕਰ ਲਿਆ, ਕੱਢ ਲਏ ਕਾਗਜ਼ ਉਹ ਤਾਂ ਮੈਂ ਆਉਣ ਵਾਲੇ ਦਿਨਾਂ 'ਚ ਤੁਹਾਨੂੰ ਖੁਸ਼ਖਬਰੀ ਦੇਵਾਂਗਾ ਮੈਂ। ਕਮਾਲ ਹੈ, ਹੱਦ ਹੈ। ਨਾਲ ਲੈ ਜਾਓਗੇ? ਧਰਮਰਾਜ ਨਾਲ ਗੱਲ ਹੋ ਗਈ ਵੀ ਤੁਹਾਡੇ ਵਾਲੇ ਨਾਲ ਆ ਜਾਣਗੇ। ਕਿਉਂ ਲੁੱਟੀ ਜਾਂਦੇ ਹੋ ਗਰੀਬਾਂ ਨੂੰ? ਉਹੀ 2-2.5 ਰੋਟੀਆਂ ਖਾਣੀਆਂ ਨੇ, ਉਹੀ 5-6 ਫੁੱਟ ਦਾ ਮੰਜਾ ਹੈ, ਉਹੀ ਕੂਲਰ, ਉਹੀ ਏਸੀ ਹੈ। ਇਹ ਤੋਂ ਬਾਅਦ ਹੋਰ ਕਰ ਕੀ ਲਓਗੇ ਤੁਸੀਂ ਫਿਰ? ਕਿਉਂ ਤੁਸੀਂ ਲੋਕਾਂ ਦਾ ਖੂਨ ਚੂਸਦੇ ਹੋ? ਦੁੱਖ ਇਸ ਗੱਲ ਦਾ ਬਸ।
ਕੋਈ ਗੱਲ ਨਹੀਂ, ਪਰਮਾਤਮਾ ਨੇ ਉਹਨਾਂ ਨੂੰ ਆਪਣੀ ਥਾਂ ਦਿਖਾਤੀ। ਪਰਮਾਤਮਾ ਜਿਹੜਾ ਲੋਕਾਂ 'ਚ ਹੀ ਵਸਦਾ ਹੁੰਦਾ, ਤੁਸੀਂ ਉਹਨਾਂ ਨੂੰ ਆਪਣੀ ਥਾਂ ਦਿਖਾਤੀ। ਹੁਣ ਆਪਾਂ ਕੰਮ ਕਰਾਂਗੇ। ਮੈਂ ਵੀ ਆਪਣੇ ਆਪ ਨਾਲ ਗੱਲ ਕਰਦਾ ਰਹਿਣਾ, ਭਗਵੰਤ ਮਾਨਾ ਜੇ ਤੂੰ ਵੀ ਨਾ ਕੁਝ ਕੀਤਾ ਨਾ, ਫਿਰ ਲੋਕ ਆਉਣ ਵਾਲੀਆਂ ਪੀੜ੍ਹੀਆਂ ਲਾਂਭੇ ਦੇਣਗੀਆਂ ਵੀ ਜਦੋਂ ਤੁਹਾਨੂੰ ਵੀ ਇੰਨਾ ਵਧੀਆ ਮੌਕਾ ਮਿਲ ਗਿਆ ਸੀ, ਤੁਸੀਂ ਕਿਉਂ ਨਹੀਂ ਕੀਤਾ? ਫਿਰ ਕਰੂੰਗਾ ਮੈਂ, ਨਿਡਰ ਹੋ ਕੇ ਕਰੂੰਗਾ, ਦਲੇਰ ਹੋ ਕੇ ਕਰੂੰਗਾ। ਆ ਨਹਿਰ ਆਊਗੀ ਇੱਥੋਂ ਦੀ, ਇਹ ਨਹਿਰ ਨਿਕਲੂਗੀ, ਮਾਲਵਾ ਨਹਿਰ ਇਹਦਾ ਨਾਮ ਹੋਊਗਾ। ਇਹ ਨਹਿਰ ਦੇ ਵਿੱਚੋਂ ਬਹੁਤ ਸਾਰੇ ਲੋਕਾਂ ਨੂੰ ਪਾਣੀ ਮਿਲੂਗਾ, ਪਾਣੀ ਨਹੀਂ ਮਿਲੂਗਾ, ਉਹਦੇ ਚੋਂ ਬੱਚਿਆਂ ਨੂੰ, ਆਉਣ ਵਾਲੇ ਬੱਚਿਆਂ ਨੂੰ, ਪਨੀਰੀ ਨੂੰ, ਆਉਣ ਵਾਲੀਆਂ ਫਸਲਾਂ ਨੂੰ, ਨਸਲਾਂ ਨੂੰ ਇੱਕ ਰਾਹਤ ਮਿਲੂ। ਆ ਦੋਦਾ ਭਲਾਈ ਆਣਾ, ਆ ਸੋਥਾ ਹੋ ਗਿਆ ਤੁਹਾਡਾ, ਬੁਰਜ ਮਹਿਮਾ ਹੋ ਗਿਆ, ਸਾਰੇ ਪਿੰਡ ਮੈਂ ਤਾਂ ਗਿਣੇ ਪਏ ਨੇ। ਲੈ ਐਂ ਕਰ, ਸ਼ਰਤ ਲਾ ਲਓ, ਸੁਖਬੀਰ ਬਾਦਲ ਨੂੰ ਕਹੋ ਪੰਜ ਪਿੰਡਾਂ ਦੇ ਨਾਂ ਲੈ ਕੇ ਦਿਖਾਈ। ਭਲਾਈਆਣਾ, ਉਹ ਐਂ ਕਹੂਗਾ, ਕਿਉਂਕਿ ਅੰਗਰੇਜ਼ੀ 'ਚ ਪੜ੍ਹਦੇ ਆ ਨਾ। ਭਲਾਈਆਣਾ ਨਹੀਂ ਕਹਿੰਦਾ, ਭਲਾਈਆਣਾ। ਉਹਨੂੰ ਕੀ ਪਤਾ, ਕਦੇ ਪਿੰਡਾਂ 'ਚ ਆਇਆ ਹੋਵੇ ਤਾਂ ਪਤਾ ਲੱਗੇ। ਜਦੋਂ ਤਾਂ ਪੁੱਤ ਮਰ ਰਹੇ ਸੀ, ਜਦੋਂ ਇੱਥੇ ਖੂਨ ਖਰਾਬਾ ਚੱਲ ਰਿਹਾ ਸੀ, ਉਦੋਂ ਬਾਪੂ ਨੇ ਭੇਜਤਾ ਬਾਹਰ, ਨਾ ਪੁੱਤ ਤੂੰ ਨਾ ਮਰ ਜੀਂ ਕਿਤੇ। ਤੇ ਜਦੋਂ ਠੀਕ ਹੋ ਗਿਆ ਸਾਰਾ ਕੁਝ, ਕਹਿੰਦਾ ਆ ਜਾ ਪੁੱਤ ਤੂੰ ਡਿਪਟੀ ਸੀਐਮ ਹੈ। ਡਿਪਟੀ ਸੀਐਮ ਬਣ ਗਿਆ ਜੀ, ਘਰੇ ਹੀ ਡਿਪਟੀ ਸੀਐਮ, ਆਪਦੇ ਘਰੋਂ ਹੀ ਬਣਾਉਣਾ ਸੀ, ਪਰ ਉਹਨਾਂ ਨੇ ਇਹ ਪਤਾ ਨਹੀਂ ਸੀ ਨਾ ਕਿ ਮਹਿੰਦਰ ਮਾਸਟਰ ਦਾ ਮੁੰਡਾ ਵੀ ਬੈਠਾ, ਉਹਨੇ ਵੀ ਆਉਣਾ ਹੈ। ਸੋ ਇਸ ਕਰਕੇ ਵੀਰੋ, ਮੇਰੇ ਬਜ਼ੁਰਗ ਬੈਠੇ ਆ, ਸ਼ਾਇਦ ਉਹਨਾਂ ਨੇ ਵੀ ਮਨ 'ਚ ਇਹ ਗੱਲ ਸ਼ਿਕਵਾ ਹੋਊਗਾ ਕਿ ਇਹ ਕੰਮ ਜਿਹੜਾ ਅੱਜ ਆਪਾਂ ਕਰਨ ਲੱਗੇ ਹਾਂ, ਬਹੁਤ ਚਿਰ ਪਹਿਲਾਂ ਹੋ ਜਾਣਾ ਚਾਹੀਦਾ ਸੀ। ਕੋਈ ਗੱਲ ਨਹੀਂ, ਡੁੱਲੇ ਬੇਰਾਂ ਦਾ ਹਜੇ ਵੀ ਕੁਝ ਨਹੀਂ ਵਿਗੜਿਆ। ਪੰਜਾਬ ਬਹੁਤ ਵਾਰੀ ਡਿੱਗਿਆ, ਪਰ ਪੰਜਾਬ ਬਹੁਤ ਵਾਰੀ ਉੱਠਿਆ ਵੀ ਹੈ। ਸੁਰਜੀਤ ਪਾਤਰ ਦਾ ਸ਼ੇਰ ਹੈ, ਕੀ ਹੋਇਆ ਜੇ ਪੱਤ ਝੜ ਆਈ, ਕੀ ਹੋਇਆ ਜੇ ਪੱਤ ਝੜ ਆਈ, ਤੂੰ ਅਗਲੀ ਰੁੱਤ ਵਿੱਚ ਯਕੀਨ ਰੱਖੀਂ, ਮੈਂ ਲੱਭ ਕੇ ਲਿਆਉਣਾ ਕਿਤੋਂ ਕਲਮਾਂ, ਤੂੰ ਫੁੱਲਾਂ ਜੋਗੀ ਜ਼ਮੀਨ ਰੱਖੀਂ। ਆਪਾਂ ਕਲਮੇ ਲੱਭ ਲਾਂਗੇ, ਫੁੱਲਾਂ ਜੋਗੀ ਜ਼ਮੀਨ ਰੱਖੀਏ ਬਸ। ਇਸੇ ਪੰਜਾਬ 'ਚ ਭੰਗੜੇ ਪੈਂਦੇ ਦਿਖਾਊਂਗਾ, ਇਸੇ ਪੰਜਾਬ 'ਚ ਗਿੱਧੇ ਪੈਂਦੇ ਦਿਖਾਊਂਗਾ, ਐਸੇ ਪੰਜਾਬ ਨੂੰ ਰੰਗਲਾ ਪੰਜਾਬ ਬਣਦਾ ਦਿਖਾਊਂਗਾ। ਯਕੀਨ ਰੱਖਿਓ, ਵਿਸ਼ਵਾਸ ਰੱਖਿਓ। ਬਹੁਤ ਬਹੁਤ ਤੁਹਾਡਾ ਧੰਨਵਾਦ, ਬਹੁਤ ਬਹੁਤ ਮਿਹਰਬਾਨੀ। ਸਾਰਿਆਂ ਨੂੰ ਇਸ ਗੱਲ ਦੀਆਂ ਵਧਾਈਆਂ ਕਿ ਇਹ ਨਹਿਰ ਤੁਹਾਡੀ ਹੈ, ਤੁਸੀਂ ਆਪ ਬਣਵਾਉਣੀ ਹੈ। ਜਦੋਂ ਇੱਥੇ ਪੱਥਰ ਪੁੱਥਰ ਜਾਂ ਸੀਮਿੰਟ ਲੱਗੂਗਾ, ਨਾਲ ਕੋਲੇ ਖੜੇ ਹੋ, ਮਾਲਕ ਬਣ ਕੇ ਕੋਲੇ ਖੜੇ ਹੋ। ਪੈਸਾ ਤੁਹਾਡਾ ਹੈ ਉਹ, ਇਹ ਨਾ ਹੋਵੇ 20 ਇੱਕ ਦਾ ਮਸਾਲਾ ਪਾ ਦੇਣ ਤੇ ਮੁੜ ਕੇ ਨਹਿਰ ਤੀਜੇ ਦਿਨ ਟੁੱਟੀ ਰਹੇ। ਜਿੰਨਾ ਇੰਜੀਨੀਅਰਾਂ ਤੋਂ ਠੇਕਾ ਕਰਾਂਗੇ, ਤੁਹਾਨੂੰ ਦੱਸਾਂਗੇ, ਓਨਾ ਹੀ ਪਵਾਉਣਾ। ਕੋਲੇ ਖੜ ਕੇ ਕੰਮ ਕਰਾਇਓ। ਬਹੁਤ ਬਹੁਤ ਧੰਨਵਾਦ ਹੈ। ਕਰ ਦਾਂਗੇ, ਕਰ ਦਾਂਗੇ, ਲਿਖ ਕੇ ਦੇ ਦੇ। ਜਿੰਨੀ ਵੀ ਕੋਈ ਕੱਸੀ ਹੈ ਜਾਂ ਕੋਈ ਪਾਣੀ ਦਾ ਮੋਗਾ ਲੈਣਾ ਹੈ, ਮੈਂ ਕਿਹਾ ਐਸੇ ਕੰਮ ਵਾਸਤੇ ਤਾਂ ਆਏ ਆ ਫਿਰ ਆਪਾਂ, ਤੇ ਲਿਖ ਕੇ ਦੇ ਦੇ, ਆਪਾਂ ਹੁਣੀ ਤੇਰੇ ਪਿੰਡ ਨੂੰ ਕੱਸੀ ਕਰ ਦਾਂਗੇ, ਕੋਈ ਗੱਲ ਨਹੀਂ।